ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਅੱਜ ਦੀ ਵੀਡੀਓ ਵੀਰੇ ਪਿੰਡ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਦੇ ਭਦੌੜ ਰਹਿ ਜਾਂਦਾ। ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਜਰੂਰ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਆ ਕਰੋ ਤੇ ਦੱਸਿਆ ਕਰੋ ਕਿੱਦਾਂ ਦਾ ਕੰਮਕਾਰ ਲੱਗਦਾ। ਜੇ ਕੋਈ ਘਾਟ ਹੁੰਦੀ ਹੈ ਵੀਰੇ ਉਹ ਵੀ ਦੱਸ ਦਿਆ ਕਰੋ, ਆਪਾਂ ਪੂਰੀ ਕਰ ਦਿਆ ਕਰਾਂਗੇ। ਅੱਜ ਦੀ ਵੀਡੀਓ 'ਚ ਨਾ ਵੀਰੇ ਚੰਗੇ ਦੋ ਨਗ ਆਪਾਂ ਲੈ ਕੇ ਆਏ ਆ ਤੇ ਇੱਕ ਤਾਂ ਜੇਰਾ ਪਈ ਆ, ਸੁਬਹ ਹੀ ਸੂਈ ਹੈਗੀ ਤੇ ਬੌਲਾ ਬੂਲਾ ਕਿੰਨਾ ਕੱਢਿਆ ਹੈਗਾ, ਮਗਰ ਦੋਨਾਂ ਦੇ ਕੱਟੀਆਂ ਆਈਆਂ ਤੇ ਚੰਗੇ ਦੁੱਧ ਵਾਲੀਆਂ ਝੋਟੀਆਂ ਆਈਆਂ ਦੋਨੇ, ਠੀਕ ਆ। ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ, ਪੂਰੀਆਂ ਚੰਗੀਆਂ ਆਈਆਂ ਤੇ ਕੋਈ ਘਾਟ ਨਹੀਂ। ਆ ਜਾਓ ਬਾਈ ਜੀ।
ਹੋਰ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ ਦੀਪੂ।
ਸਤਿ ਸ੍ਰੀ ਅਕਾਲ ਬਾਈ ਜੀ।
ਦੀਪੂ, ਜਿਹੜੀ ਆਪਾਂ ਤੇਰੀ ਪਰਸੋਂ ਪਾਈ ਸੀ ਵੀਡੀਓ,
ਉਹ ਹਾਂ ਹੋ ਗਿਆ ਸੇਲ ਬਾਈ।
ਠੀਕ ਆ ਵੀਰੇ।
ਤੇ ਅੱਜ ਦੋ ਮੱਝਾਂ ਲੈ ਕੇ ਆਏ ਆਂਗੇ।
ਦੋ ਮੱਝਾਂ ਤੇ ਨਾਮ ਐਡਰੈਸ ਬੋਲਦੇ ਮਾੜਾ ਜਿਹਾ, ਇੱਕ ਤਾਂ ਪਿੰਡ ਬੋਲਦੇ ਇਕੱਲਾ, ਦੂਜਾ ਤਾਂ ਮੈਂ ਬੋਲਤਾ।
ਪਿੰਡ ਮੇਰਾ ਅਲਕੜਿਆ ਬਾਈ, ਨੇੜੇ ਪਿੰਡ ਭਦੌੜ ਰਹਿ ਗਿਆ।
ਨੰਬਰ ਠੀਕ ਆ,
6284110148 ਫੋਨ ਨੰਬਰ ਆ ਬਾਈ।
ਠੀਕ ਆ। ਤੇ ਵੀਰੇ ਅੱਜ ਆਪਾਂ ਕੀ ਦਿਖਾਉਣਾ, ਦੋ ਨਗ ਦਿਖਾਉਣੇ ਆ?
ਦੋ ਤਾਜ਼ੀਆਂ ਮੱਝਾਂ ਦਿਖਾਉਣਾ ਬਾਈ ਤੇ ਮਗਰ ਕੱਟੀਆਂ ਨੇ ਬਾਈ।
ਠੀਕ ਆ ਵੀਰੇ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਡੀ ਮੈਂਹ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈਗੀ ਇਹ?
ਇਹ ਤੀਜਾ ਸੂਆ ਸੂਈ ਆ, ਰਾਤ ਤੜਕੇ 4 ਵਜੇ ਸੂਈ ਆ।
ਠੀਕ ਆ। ਆਹ ਵੇਖੋ ਵੀਰੇ, ਜੇਰ ਪਈ ਆ ਪ੍ਰੋਪਰ ਸਾਰੀ ਐ ਪਈ ਆ ਬੱਠਲ ਜੇਰ ਦਾ ਤੇ ਮਗਰ ਆ ਗਈ।
ਹਾਂ, ਆ ਜੇਰ ਪਈ ਆ ਤੇ ਲੇਵੇ ਲੂਵੇ ਦੀ ਤਾਂ ਕੋਈ ਅੰਤ ਹੀ ਨਹੀਂ। 3 ਕਿਲੋ ਬੋਲਾ ਕੱਢਤਾ।
ਠੀਕ ਆ, ਠੀਕ ਆ ਵੀਰੇ। ਆਹ ਦੇਖਿਓ ਵੀਰੇ, ਲੇਵਾ ਦੇਖੋ ਤੁਸੀਂ, ਕਿਆ ਬਾਤ ਆ। ਅਮਰੀਕਨ ਗਾਂ HF ਜਿਹਨੂੰ ਕਹਿੰਦੇ, ਬਟਨ ਵਾਲੀ ਮੱਝ ਹੈਗੀ ਦੇਖੋ, ਤੇ ਪੂਰੀ ਚੰਗੀ ਆ।
ਹਾਂ, ਤੇ
ਤੇ ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਕੱਟੀ ਹੈਗੀ, ਕੱਟੀ ਵਧੀਆ ਸੋਹਣੀ ਦਿੱਤੀ ਆ ਬਾਈ, ਵੱਡੀ ਵੁੱਡੀ ਬਥੇਰੀ ਆ ਕੱਟੀ, ਜੇ ਪਾਲ ਲੂਗੀ ਬੰਦਾ।
ਠੀਕ ਆ ਵੀਰੇ, ਆਹ ਕਰੋ ਜੀ ਚੈੱਕ। ਤੇ ਡਿਮਾਂਡ ਦੀਪੂ ਇਹਦੀ
ਜਮਾ ਡਿਮਾਂਡ ਇਹਦੀ ਫੋਨ ਤੇ ਹੋਊਗੀ, ਜਮਾ ਤਾਰੂ ਜਾਂ ਕੱਚਾ ਨਾਲ।
ਜਮਾ ਜਾਇਜ਼ ਆ। ਇਧਰ ਦਿਸੀ ਜਾਂਦੇ ਵੀਰੇ, ਜੇਰ ਦਿਖਾਤੀ, ਹੋਰ ਕੀ ਰਹਿ ਗਿਆ ਪਿੱਛੇ। ਆਹ ਦੇਖੋ ਜੀ, ਤੇ ਫੇਸ ਕੁਆਲਿਟੀ ਕਰੋ ਚੈੱਕ, ਥੱਲਿਓਂ ਦੇਖੋ ਤੁਸੀਂ, ਭੂੰਗਾ ਹੀ ਟਰਾਲ ਹੋਈ ਆ ਥੱਲਿਓਂ ਦਾ ਤੇ ਪੰਡ ਵਰਗਾ ਹਵਾਨਾ ਤਿਆਰ ਕਰਿਆ ਵਾ। ਲੈ ਚੱਲ ਇੱਧਰ ਨੂੰ, ਲੰਮੀ ਥੋੜੀ ਜੀ ਦਿਖਾ ਦਈਏ ਸਮਾਰ ਕੇ। ਕਰੋ ਜੀ ਚੈੱਕ। ਤੁਸੀਂ ਨਾ ਕੋਲੇ ਆਓਗੇ ਖੁਸ਼ ਹੋ ਕੇ ਜਾਓਗੇ। ਦੁੱਧ ਕਿੰਨਾ ਕੱਢ ਦੂਗੀ ਵੀਰੇ ਇਹ?
ਉਹ ਤਾਂ ਬਾਈ ਬਾਹਲਾ ਨਹੀਂ ਕਹਿੰਦਾ, 14 ਕਿਲੋ ਦੇ ਦੂਗੀ ਪੱਕਾ ਹੀ।
ਚੱਲ 14 14 ਵਾਲਾ ਵੀ ਆਪਾਂ 14 ਦੇਵੇ, 13 ਮੰਨ ਕੇ ਲੈ ਜਾਓ ਵੀਰੇ ਤੁਸੀਂ, 13 ਮੰਨ ਕੇ ਲੈ ਜਾਓ।
13 ਮੰਨ ਕੇ ਲੈ ਜਾਓ। ਬਾਕੀ ਜਿਹੜੇ ਹਿਸਾਬ ਨਾਲ ਲੇਵਾ ਲੂਵਾਗਾ ਬਾਈ, 14 ਕਿਲੋ ਤਾਂ ਆਰਾਮ ਨਾਲ ਦਊ।
ਹਾਂ, ਤਿਆਰੀ ਬਹੁਤ ਸੋਹਣੀ ਆ, ਤਿਆਰੀ ਬਹੁਤ ਸੋਹਣੀ ਆ ਮਹਿੰਦੀ। ਆਹ ਦੇਖੋ ਜੀ, ਕਿਆ ਬਾਤ ਆ, ਤੇ ਪੂਰੀ ਚੰਗੀ ਹੈਗੀ, ਕੋਈ ਘਾਟ ਨਹੀਂ ਹੈਗੀ। ਤੇ ਡਿਮਾਂਡ ਬਾਈ ਕਹਿੰਦਾ ਫੋਨ ਤੇ ਰਹੂਗੀ। ਧਾਰਾਂ ਮਾਰੋ ਵੀਰੇ ਇਹਦੀਆਂ ਦੀਪੂ, ਪੂਰੀ ਸੀਲ ਆ। ਦੇਖੋ, ਦੇਖੋ ਜੀ, ਕਰਿਓ ਚੈੱਕ ਕਰਾ। ਲੈ ਡਾਂਗਾਂ ਵਰਗੀਆਂ ਧਾਰਾਂ, ਜਿਵੇਂ ਲਾਠੀ ਚਾਰਜ ਹੁੰਦਾ ਹੁੰਦਾ ਨਾ ਚੌਂਕ 'ਚ ਪੁਲਿਸ ਵਾਲੇ ਪੈਂਦੇ ਹੁੰਦੇ ਆ ਮਗਰ ਡਾਂਗ ਲੈ ਕੇ, ਉਵੇਂ ਵੱਜਦੀਆਂ। ਆਹ ਦੇਖੋ ਜੀ, ਕਰਿਓ ਜੀ ਚੈੱਕ। ਡਿਮਾਂਡ ਇਹਦੀ ਫੋਨ ਤੇ ਰਹਿਣੀ ਆ। ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਤੀ ਆ ਤੇ ਹੁਣ ਆਪਾਂ ਤੁਹਾਨੂੰ ਜਿਹੜੀ ਦੂਜੇ ਨੰਬਰ ਤੇ ਆ ਗਈ, ਇਹਦੀ ਡਿਟੇਲ ਦੱਸ।
ਇਹ ਦੂਜਾ ਸੂਆ ਆ ਗਿਆ ਐਲਟੀ ਚ ਬਾਈ।
ਠੀਕ ਆ, ਦੂਜਾ ਸੂਆ ਆ ਗਿਆ।
ਹਾਂ, ਮਿਲਕ ਕੰਪੈਸਿਟੀ 16 ਕਿਲੋ ਦੇ ਦੂਗੀ ਬਾਈ।
ਤੇ ਮਿਲਕ ਕਪੈਸਿਟੀ ਕਿੰਨੀ ਰਹੂਗੀ ਇਹਦੀ? 16 ਕਿਲੋ ਦੇ ਦੂਗੀ।
ਹਾਂ,
ਠੀਕ ਆ ਵੀਰੇ। ਤੇ ਆ ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ। ਮਗਰ ਕੀ ਆ ਗਿਆ? ਕੱਟੀ।
ਮਗਰ ਕੱਟੀ ਆ ਬਾਈ।
ਆਹ ਦੇਖੋ ਜੀ, ਥਣ ਥੁਣ ਕਰੋ ਚੈੱਕ, ਤੋਰ ਕੇ ਦਿਖਾ ਦੇ ਇਹਨੂੰ ਵੀ। ਆਹ ਦੇਖੋ ਜੀ, ਪੂਰੀ ਚੰਗੀ ਆ, ਜਿਵੇਂ ਅਖਬਾਰ 'ਚ ਖਬਰ ਹੁੰਦੀ ਹੈ ਨਾ, ਐ ਪਿੰਡੇ ਤੇ ਨਾੜਾਂ ਆਈਆਂ ਇਹਦੇ। ਕਰੋ ਚੈੱਕ ਤੇ ਕੱਲੀ ਕੱਲੀ ਨਾੜ ਦਿਖਦੀ ਆ ਪਿੰਡੇ 'ਚ ਵੀ, ਬਰੀਕ ਪਿੰਡੇ ਦੀ ਆ, ਬਰੀਕ ਚਮੜੀ ਦੀ ਆ ਤੇ ਕੱਦ ਕਾਠ ਦੀ ਪੂਰੀ ਵੱਡੀ ਆ। ਮੈਥੋਂ ਗਾਰੰਟੀ ਲੈ ਲਓ ਵੱਡੀ ਛੋਟੀ ਦੀ ਤਾਂ, ਠੀਕ ਆ। ਤੋਰ ਵੀਰੇ ਇਹਨੂੰ ਲੰਮੀ ਮਾੜੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਵਧੀਆ ਤੇ ਸੂਆ ਦੂਜਾ ਆ ਗਿਆ। ਡਿਮਾਂਡ ਇਹਦੀ?
ਇਹਦੀ ਡਿਮਾਂਡ ਫੋਨ ਤੇ।
ਤੇ ਮਿਲਕ ਕਪੈਸਿਟੀ ਇਹਦੀ ਹਾਈਐਸਟ ਹੁਣ ਬੋਲਾ ਕਿੰਨਾ ਰੈਡੀ ਆ?
10 ਕਿਲੋ ਇਸ ਟਾਈਮ ਰੈਡੀ ਆ, ਚਵਾ ਕੇ ਦੇਵਾਂਗੇ।
ਠੀਕ ਆ, ਤੇ ਜਾਣੀ 16 ਕਿਲੋ ਦੇ ਦੇਣੇ ਨੇ।
ਹਾਂ, 16 ਕਿਲੋ ਆਪਾਂ ਘੱਟ ਤੋਂ ਘੱਟ ਹੀ ਕਹਿੰਦੇ ਮੈਂ, ਵੱਧ ਵੀ ਦੇਊਗੀ।
ਬਾਕੀ ਦਾ ਵੀਰੇ ਠੀਕ ਆ ਵੀਰੇ। ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਆ। ਦੂਜਾ ਨਗ ਤੁਹਾਨੂੰ ਦਿਖਾ ਰਹੇ ਆ, ਪਹਿਲਾਂ ਦਿਖਾਤਾ ਗਾ। ਤੇ ਡਿਮਾਂਡ ਵੀਰੇ ਦੀਪੂ ਇਹਦੀ?
ਫੋਨ ਤੇ।
ਫੋਨ ਤੇ ਡਿਮਾਂਡ ਹੋ। ਠੀਕ ਆ ਵੀਰੇ, ਕਰ ਲਓ ਚੈੱਕ। ਆਹ ਦੇਖੋ, ਨੇੜ ਤੋਂ ਥਣ ਲੇਵਾ ਕਰਾਉਣਾ ਚੈੱਕ। ਵੀਡੀਓ ਲੰਮੀ ਹੁੰਦੀ ਹੈ, ਇੱਕ ਦੀਆਂ ਧਾਰਾਂ ਤੁਹਾਨੂੰ ਕਰਾ ਦੀਆਂ ਚੈੱਕ, ਦੂਜੀ ਦੀਆਂ ਤੁਸੀਂ ਆਪ ਮਾਰ ਕੇ ਲੈ ਜਾਓ ਜਾਂ ਵੀਡੀਓ ਕਾਲ ਲਾ ਕੇ ਚਵਾਈ ਕਰ ਲਿਓ। ਉਹ ਤੁਸੀਂ ਦੇਖਣਾ ਉਹਦਾ ਵੀ ਕਿਵੇਂ ਕਰਨਾ, ਕਿਉਂਕਿ ਪਸ਼ੂ ਤੁਸੀਂ ਖਰੀਦਣਾ ਹੁੰਦਾ, ਤਸੱਲੀ ਤੁਸੀਂ ਕਰਨੀ ਹੁੰਦੀ ਆ, ਤੁਸੀਂ ਪੇਮੈਂਟ ਲਾਉਣੀ ਆ। ਪੇਮੈਂਟ ਕਿਸੇ ਬੇਅਰਥ ਨਾ ਜਾਵੇ ਕਿਸੇ ਦੀ ਵੀ, ਆਪਾਂ ਤਾਂ ਕਹਿੰਦੇ ਆ ਵੀਰੇ। ਤੇ ਕਰ ਲਓ ਚੈੱਕ, ਪੂਰੀਆਂ ਵਧੀਆ ਦੋ ਮੱਝਾਂ ਸੀ, ਇੱਕ ਤੀਜੇ ਸੂਏ ਵਾਲੀ, ਇੱਕ ਦੂਜੇ ਸੂਏ ਵਾਲੀ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਨੰਬਰ ਫੇਰ ਬੋਲ ਦੀਂ ਵੀਰੇ।
62841048 ਫੋਨ ਨੰਬਰ।
ਪਿੰਡ ਅਲਕੜੇ।
ਪਿੰਡ ਅਲਕੜੇ।
ਦੋ ਨਗ ਸੀ, ਦੋਨੇ ਤੁਹਾਨੂੰ ਦਿਖਾਤੇ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।